ਕਿਸਾਨ ਦੋਸਤੋ, ਕਣਕ ਦੀ ਤੁਸੀਂ ਬਿਜਾਈ ਕਰ ਰਹੇ ਹੋ ਤੇ ਇਸ ਸਮੇਂ ਇੱਕ ਅਨੁਮਾਨ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਦੇਖੋ, ਅਨੁਮਾਨ ਦੀ ਗੱਲ ਕਿਉਂ ਕਰ ਰਹੇ ਹਾਂ? ਅਸਲ ਦੇ ਵਿੱਚ ਐਕਤਰੀ ਜਿਹੜਾ ਅਗਲੇ ਦੋ ਮਹੀਨੇ ਜਿਹੜਾ ਲਾ ਨੀਨਾ ਰਹਿਣ ਦੀ ਸੰਭਾਵਨਾ ਹੈ ਤੇ ਦੂਸਰੇ ਪਾਸੇ ਜਿਹੜਾ ਮੈਡਗਾਸਕਰ ਦਾ ਸਮੁੰਦਰ ਹੈ, ਜਿੱਥੋਂ ਪੱਛਮੀ ਡਿਸਟਰਬੈਂਸ ਉੱਠ ਕੇ ਆਉਂਦੇ ਆ, ਉਹਦੇ ਪਾਣੀ ਦਾ ਤਾਪਮਾਨ ਵੱਧ ਰਹਿਣ ਦੀ ਸੰਭਾਵਨਾ ਹੈ, ਜਿਹਦੇ ਕਰਕੇ ਐਕਤਰੀ ਸਿਆਲਾਂ ਦੇ ਵਿੱਚ ਇਹ ਲੱਗਦਾ ਹੈ ਕਿ ਪੱਛਮੀ ਡਿਸਟਰਬੈਂਸ ਜ਼ਿਆਦਾ ਆਉਣਗੇ। ਦੇਖੋ, ਇਹ ਗੱਲ ਆਪਾਂ ਹੁਣੇ ਕਰ ਰਹੇ ਹਾਂ, ਇਹਦੇ 'ਚ ਬਦਲਾਅ ਹੋ ਸਕਦਾ ਹੈ, ਠੀਕ। ਇਹ ਵੀਡੀਓ ਕੋਈ ਮੌਸਮ ਦੀ ਜਾਣਕਾਰੀ ਵਾਸਤੇ ਨਹੀਂ ਹੈਗੀ। ਇੱਥੇ ਮੈਂ ਤੁਹਾਨੂੰ ਇਸ ਤਰ੍ਹਾਂ ਹੀ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਜੇਕਰ ਇਸੇ ਤਰੀਕੇ ਨਾਲ ਹੁੰਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਰਖਾ ਜ਼ਿਆਦਾ ਹੁੰਦੀ ਹੈ, ਤਾਂ ਫਿਰ ਕਣਕ ਦੇ ਵਿੱਚ ਪਾਣੀ ਖੜ੍ਹਨ ਦੀ ਦਿੱਕਤ ਆਏਗੀ। ਤਾਂ ਫਿਰ ਜਿੰਨੇ ਵੀ ਕਿਸਾਨ ਵੀਰ ਹੁਣ ਕਣਕ ਅੱਗੇ ਬੀਜ ਰਹੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਕਣਕ ਦੇ ਵਿੱਚ ਇੱਕ ਤਾਂ ਸੱਬਲ ਹਲ ਮਾਰੋ, ਜਿਹਨੂੰ ਆਪਾਂ ਸਬ ਸੋਇਲਰ ਕਹਿੰਦੇ ਹਾਂ, ਜਿਹਨੂੰ ਤਹਿ ਤੋੜ ਹਲ ਕਹਿੰਦੇ ਹਾਂ, ਤਾਂ ਕਿ ਖੇਤ ਦੇ ਵਿੱਚ ਪਾਣੀ ਖੜ੍ਹਨ ਵਗੈਰਾ ਦੀ ਦਿੱਕਤ ਨਾ ਆਵੇ। ਤੁਸੀਂ ਜ਼ੀਰੋ ਡਰਿਲ ਕਰ ਰਹੇ ਹੋ, ਖੇਤ ਦੇ ਵਿੱਚ ਕੋਈ ਜਿਹੜਾ ਹੈਗਾ ਸੱਬਲ ਹਲ ਮਾਰ ਦਿਓ। ਸੁਪਰ ਸੀਡਰ ਨਾਲ ਬੀਜ ਰਹੇ ਹੋ, ਕਿਵੇਂ ਬੀਜ ਰਹੇ ਹੋ, ਸੱਬਲ ਹਲ ਜ਼ਰੂਰ ਮਾਰੋ ਤਾਂ ਕਿ ਪਾਣੀ ਖੇਤ 'ਚ ਨਾ ਖੜੇ। ਮੇਰਾ ਮੇਨ ਮਕਸਦ ਇਹੀ ਹੈ, ਮੈਂ ਕਿ ਮੌਸਮ ਦੀ ਭਵਿੱਖਬਾਣੀ ਨਹੀਂ ਕਰ ਰਿਹਾ ਇਸ ਬੈਠ ਕੇ। ਮੌਸਮ ਹੋ ਸਕਦਾ ਹੈ ਕਿ ਜਿਵੇਂ ਕਹਿ ਰਹੇ ਹਾਂ ਉਸ ਹਿਸਾਬ ਨਾਲ ਚੱਲੇ, ਹੋ ਸਕਦਾ ਕਿ ਵਰਖਾ ਉਸ ਸਮੇਂ ਘੱਟ ਹੋਵੇ, ਲੇਕਿਨ ਸ਼ੁਰੂਆਤੀ ਅਨੁਮਾਨ ਇਹ ਕਹਿ ਰਹੇ ਹੈ ਕਿ ਜਨਵਰੀ, ਫਰਵਰੀ, ਮਾਰਚ ਦੇ ਵਿੱਚ ਵਰਖਾ ਚੰਗੀ ਹੋ ਸਕਦੀ ਹੈ ਤੇ ਇਸ ਸਾਲ ਸਰਦੀ, ਚੰਗੀ ਸਰਦੀ ਦੀ ਸ਼ੁਰੂਆਤ ਇੱਕ ਦਸੰਬਰ ਤੋਂ ਹੀ ਹੋਣ ਦੀ ਸੰਭਾਵਨਾ ਹੈਗੀ ਹੈ। ਤੇ ਸਿਆਲਾਂ ਦੇ ਵਿੱਚ ਜੇ ਵਰਖਾ ਜ਼ਿਆਦਾ ਹੋਣ ਦੀ ਸੰਭਾਵਨਾ ਹੈ, ਪੱਛਮੀ ਡਿਸਟਰਬੈਂਸ ਜ਼ਿਆਦਾ ਆਉਣ ਦੀ ਸੰਭਾਵਨਾ ਹੈ, ਤਾਂ ਪੱਛਮੀ ਡਿਸਟਰਬੈਂਸ ਜ਼ਿਆਦਾ ਆਉਣਗੇ ਫਿਰ ਧੁੰਦ ਵੀ ਜ਼ਿਆਦਾ ਪਵੇਗੀ। ਤੇ ਜੇ ਪੱਛਮੀ ਡਿਸਟਰਬੈਂਸ ਜਲਦੀ ਜਲਦੀ ਆਉਣਗੇ ਤਾਂ ਫਿਰ ਇਹਦਾ ਮਤਲਬ ਹੋ ਗਿਆ ਕਿ ਤੁਹਾਡੇ ਪਾਲਾ ਜਾਂ ਕੋਹਰਾ ਪੈਣ ਦੀ ਸ਼ੰਕਾ ਘਟੇਗੀ। ਕੁਛ ਵੀਰ ਅੱਗੇ ਪੁੱਛ ਰਹੇ ਸੀਗੇ ਕਿ ਸਰੋਂ ਬੀਜਣੀ ਕਿਤੇ ਇਹ ਨਾ ਹੋਵੇ ਕਿ ਠੰਡ ਜ਼ਿਆਦਾ ਪੈਣੀ, ਕੋਹਰਾ ਪੈ ਜੇ। ਨਹੀਂ, ਕੋਹਰਾ ਪੈਣ ਦੀ ਸੰਭਾਵਨਾ ਘੱਟ ਲੱਗਦੀ ਹੈ, ਪਾਲਾ ਪੈਣ ਦੀ ਸੰਭਾਵਨਾ ਘੱਟ ਲੱਗਦੀ ਹੈ, ਧੁੰਦ ਪੈਣ ਦੀ ਸੰਭਾਵਨਾ ਜ਼ਿਆਦਾ ਲੱਗਦੀ ਹੈ। ਤਾਂ ਫਿਰ ਮੇਰੀ ਬੇਨਤੀ ਹੈਗੀ ਕਿ ਜਿਹੜੇ ਇਹ ਤੁਹਾਨੂੰ ਪਤਾ, ਆਪਾਂ ਨੂੰ ਹਰ ਬੰਦੇ ਨੂੰ ਪਤਾ ਹੁੰਦਾ, ਮੇਰੇ ਆ ਚਾਰ ਕਿੱਲੇ ਆਏ ਤੇ ਪਾਣੀ ਖੜ ਜਾਂਦਾ ਹੈ। ਉਹ ਜਿਹੜਾ ਚਾਰ ਕਿੱਲੇ 'ਚ ਪਾਣੀ ਖੜ ਜਾਂਦਾ, ਉੱਥੇ ਆਪਾਂ ਹੁਣੇ ਸੱਬਲ ਸੁੱਬਲ ਹਲ ਮਾਰ ਕੇ ਉਹਨੂੰ ਠੀਕ ਕਰੀਏ, ਉਹਦੇ 'ਚ ਉਹੋ ਜਿਹੀ ਕਿਸਮ ਬੀਜੀਏ ਜਿਹੜੀ ਕਿਸਮ ਥੋੜਾ ਪਾਣੀ ਸਹਿਣ ਕਰ ਸਕਦੀ ਹੋਵੇ। ਬਸ ਇਹ ਮੇਰੀ ਇਸ ਵੀਡੀਓ 'ਚ ਬੇਨਤੀ ਹੈ। ਮੇਰੀ ਇਸ ਵੀਡੀਓ ਨੂੰ ਇਹ ਨਾ ਕਿ ਕੱਲ ਨੂੰ ਮੈਨੂੰ ਇੱਕ ਕਮੈਂਟ ਕਰਨਾ ਕਿ ਤੂੰ ਕਿਹਾ ਸੀ ਮੀਂਹ ਪਏਗਾ ਤਾਂ ਪਿਆ ਹੀ ਨਹੀਂ। ਦੇਖੋ, ਇਸ ਤਰ੍ਹਾਂ ਦੀ ਗੱਲ ਨਹੀਂ, ਇੱਕ ਅਨੁਮਾਨ ਹੈ, ਉਹ ਵੀ ਟੂ ਅਰਲੀ ਹੈ। ਅੱਜ ਤੋਂ ਪੰਦਰਾਂ ਵੀਹ ਦਿਨ ਦਾ ਸਥਿਤੀ ਹੋਰ ਸਾਫ਼ ਹੋਏਗੀ, ਠੀਕ ਹੈ। ਲੇਕਿਨ ਸਥਿਤੀ ਸਾਫ਼ ਹੋਣ ਤੱਕ ਜੇ ਤੁਹਾਡੇ ਨਾਲ ਗੱਲ ਕਰਦਾ ਤੇ ਉਹਨਾਂ ਨੂੰ ਕਣਕ ਦੀ ਬਿਜਾਈ ਹੋ ਜਾਣੀ ਸੀ। ਡਰਦੇ ਡਰਦੇ ਨੇ ਪਹਿਲਾਂ ਹੀ ਮੈਂ ਲੇਟ ਕਰਤਾ ਹੈ ਕਿ ਯਾਰ ਜੇ ਨਾ ਮੀਂਹ ਪਿਆ ਫਿਰ ਕੀ ਹੋਊਗਾ। ਲੇਕਿਨ ਸੱਬਲ ਹਲ ਮਾਰਿਆ ਤਾਂ ਨੁਕਸਾਨ ਨਹੀਂ ਕਰਦਾ ਨਾ, ਮੀਂਹ ਪਵੇ ਜਾਂ ਨਾ ਪਵੇ। ਸੱਬਲ ਹਲ ਮਾਰੋ, ਜਿਹੜਾ ਨੀਵਾਂ ਖੇਤ ਹੈਗਾ ਉੱਥੇ ਉਹੋ ਜਿਹੀ ਕਿਸਮ ਦੀ ਚੋਣ ਕਰੋ ਜਿਹੜੀ ਪਾਣੀ ਸਹਿਣ ਕਰ ਸਕੇ। ਇਹ ਤੁਹਾਡੇ ਕਰਨ ਵਾਲਾ ਕੰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।